ਇਹਦੇ ਤੇ ਮੰਨ ਕੇ ਚੱਲੋ ਜੀ 15 ਬਾਈ 30 ਦੇ ਆਪਾਂ ਮੰਨ ਕੇ ਚੱਲਦੇ ਆਂ, ਵਧੀਆ ਵਾਂਸ ਪਾ ਕੇ ਕੁਆਲਿਟੀ ਦੇ ਕੇ ਆਪਾਂ ਇਹ 25,000 ਚ ਉੱਪਰਲਾ ਉੱਪਰਲਾ ਵਾਂਸ ਵਾਲਾ ਆਪਣਾ ਖਰਚਾ ਪੈਂਦਾ, ਜਿਹ ਚ ਆਪਾਂ ਸਮੇਤ ਲੇਬਰ ਤੱਕ ਕਹਿ ਸਕਦੇ ਹਾਂ ਤੇ ਟਰਾਂਸਪੋਰਟ ਖਰਚਾ ਬਾਹਰ ਹੁੰਦਾ। ਟੋਟਲੀ ਕੰਮ ਆਪਣਾ ਕੰਸਟਰਕਸ਼ਨ ਦਾ ਆਪਦਾ, ਪਰ ਆਪਾਂ ਦੂਰ ਕੱਲੇ ਸ਼ੈੱਡ ਹੀ ਤਿਆਰ ਕਰਦੇ ਹਾਂ।
ਠੀਕ ਹੈ।
ਆਪਾਂ ਨੇੜੇ ਨੇੜੇ ਪਿੰਡਾਂ ਦੇ ਵਿੱਚ ਆਪਣਾ ਕੰਸਟਰਕਸ਼ਨ ਦਾ ਕੰਮ ਹੈਗਾ। ਫੱਟੀ ਸਿੰਪਲ ਪਾਈ ਆ, ਠੀਕ ਹੈ ਜੀ।
ਠੀਕ ਹੈ।
ਇਹਦੇ ਤੇ ਆਪਾਂ ਕੱਟਵੀਂ ਫੱਟੀ ਪਾਉਣੇ ਆ, ਤੀਰੀ ਫੱਟੀ ਪਾਉਣੇ ਆ।
ਹਾਂ।
ਉਹ ਉਦੋਂ ਉੱਪਰ ਆਪਣੀ ਕਾਨੇ ਦੀ ਪਤਲਾ, ਫਿਰ ਕਾਗਜ਼, ਫਿਰ ਸਰ ਪਾ ਗਿਆ ਇੱਕ ਇੱਕ ਗਾਰੇ ਦੀ ਲੇਡ, ਫਿਰ ਉਹ ਤੇ ਡਬਲ ਕਾਗਜ਼, ਫਿਰ ਗਾਰਾ।
ਹੂੰ ਹੂੰ ਠੀਕ ਹੈ।
ਇਹ ਬਾਕੀ ਜਿਹੜਾ ਬਨੇਰੇ ਦਾ ਕੰਮ ਹੁੰਦਾ, ਮਿੱਟੀ ਦੀ ਲੇਬਰ ਘਰ ਵਾਲੇ ਦੀ ਹੁੰਦੀ ਇਹਦੇ 'ਚ, ਠੀਕ ਹੈ। ਉੱਪਰੋਂ ਪੱਕਾ ਕਰਨਾ ਤੇ ਇਹਦੇ ਉੱਤੇ ਅਸੀਂ ਸੀਮੈਂਟ ਦਾ ਘੋਲਗਾ ਪਾਇਆ ਵਧੀਆ, ਤੇ ਇਹ ਵੀ ਮੀਂਹ ਨਾਲ ਖੁਰਦੀ ਨਹੀਂ, ਫੁੱਲ ਫੁੱਲ ਸੇਫਟੀ ਆ ਬਾਈ।
ਹੂੰ ਵੀ ਇਹਦੀ ਸੇਫਟੀ ਵੀ ਪੂਰੀ ਆ, ਮੀਂਹ ਨਾਲ ਖੁਰਦੀ ਨਹੀਂ, ਅੱਗ ਉੱਗ ਲੱਗਣ ਦਾ ਇਹਦਾ ਵਿੱਚ ਕੋਈ ਡਰ ਨਹੀਂ ਹਨਾ।
ਹਾਂ, ਅੱਗ ਲੱਗਣ ਦਾ ਤਾਂ ਬਾਈ ਕੋਈ ਖਤਰਾ ਹੀ ਹੈ ਨਹੀਂ ਇਹਨੂੰ।
ਠੀਕ ਹੈ। ਤੇ ਉੱਤੇ ਵਜਨ ਵੀ ਰੱਖ ਸਕਦੇ ਆ ਇਹਦੇ।
ਤੇ ਵਜਨ ਆਪਾਂ ਬਾਈ ਚੜ੍ਹ ਕੇ ਵੀ ਵਿਖਾਵਾਂਗੇ, ਵਜਨ ਤਾਂ ਜਿੰਨਾ ਮਰਜ਼ੀ ਰੱਖ ਲਿਓ, ਪੂਰਾ ਮਜ਼ਬੂਤ।
ਹੂੰ ਠੀਕ ਹੈ, ਵੀ ਪੂਰਾ ਮਜ਼ਬੂਤ ਕੰਮ ਹੈ, ਵੀ ਇੱਕ ਵਾਰੀ ਜੇ ਆਪਾਂ ਸ਼ੈੱਡ ਬਣਾ ਲਿਆ ਆਪਾਂ ਨੂੰ ਝਾਕਣ ਦੀ ਲੋੜ ਨਹੀਂ ਹਨਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਅੱਜ ਆਪਾਂ ਖੜੇ ਹਾਂ ਜੀ ਪਿੰਡ ਸੁਖਨਾ ਬਲੂ ਦੇ ਵਿੱਚ। ਤੁਸੀਂ ਮੇਰੇ ਪਿੱਛੇ ਸ਼ੈੱਡ ਵੇਖੀ ਜਾਂਦੇ ਹੋਵੋਗੇ। ਹੁਣ ਗਰਮੀਆਂ ਦਾ ਟਾਈਮ ਹੈ ਤੇ ਆਹ ਜਿਹੜੇ ਸ਼ੈੱਡ ਆ ਨਾ, ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਆ ਆਪਣੇ Punjab, Haryana ਤੇ ਰਾਜਸਥਾਨ ਦੇ ਵਿੱਚ ਹਨਾ। ਤੇ ਇਹ ਸ਼ੈੱਡ ਹੈ ਜਿਹੜਾ, ਆਪਾਂ ਤੁਹਾਨੂੰ ਇਹਦੀ ਡਿਟੇਲ ਦੱਸਾਂਗੇ ਵੀ ਇਹ ਕਿੰਨੇ ਚ ਬਣ ਕੇ ਤਿਆਰ ਹੋਇਆ, ਕਿੰਨੀ ਕੁ ਇਹਦੀ ਸੇਫਟੀ ਹੈ, ਕਿੰਨੀ ਕੁ ਇਹਦੀ ਮਨਿਆਦ ਹੈ, ਕਿੰਨਾ ਇਹਨੂੰ ਬਣਾਉਣ ਦੇ ਵਿੱਚ ਖਰਚਾ ਆ ਗਿਆ ਹਨਾ। ਛੋਟਾ ਸ਼ੈੱਡ ਹੈ ਇਹ, ਤੁਸੀਂ ਦੇਖ ਸਕਦੇ ਹੋ ਪਿੱਛੇ ਆਪਣੇ 5 ਤੋਂ ਲੈ ਕੇ 6 ਪਸ਼ੂ ਖੜੇ ਆ। ਤੇ ਆਪਾਂ ਇਹਦੀ ਸਾਰੀ ਡਿਟੇਲ ਦੱਸਣੀ ਹੈ ਵੀ ਕਿੰਨੇ ਬਾਈ ਕਿੰਨੇ ਦਾ ਇਹ ਸ਼ੈੱਡ ਹੈ ਤੇ ਇਹਨੂੰ ਬਣਾਉਣ ਦੇ ਵਿੱਚ ਕਿੰਨਾ ਖਰਚਾ ਆ ਗਿਆ। ਜਿਹੜੇ ਵੀਰ ਨੇ ਇਹ ਬਣਾਇਆ, ਮਿਸਤਰੀ ਸਾਹਿਬ ਨੇ, ਆਪਾਂ ਉਹਨਾਂ ਦਾ ਨੰਬਰ ਵੀ ਤੁਹਾਨੂੰ ਦਵਾਂਗੇ ਸਕਰੀਨ ਦੇ ਉੱਤੇ। ਤੇ ਜੇ ਕਿਸੇ ਵੀਰ ਨੇ ਇਹੋ ਜਿਹਾ ਸ਼ੈੱਡ ਬਣਵਾਉਣਾ ਹੋਵੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿਉਂਕਿ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਹੋਊਗੀ। ਤੇ ਜੇ ਕੁਝ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ ਤੇ ਆਪਾਂ ਉਸ ਤੇ ਵੀ ਚਰਚਾ ਕਰਾਂਗੇ। ਸੋ ਆਪਾਂ ਕਰਦੇ ਹਾਂ ਹੁਣ ਬਾਈ ਜੀ ਹੋਰਾਂ ਨਾਲ ਗੱਲਬਾਤ ਤੇ ਆਪਾਂ ਤੁਹਾਨੂੰ 5-6 ਸ਼ੈੱਡ ਦਿਖਾਉਣੇ ਆ ਇਹੋ ਜਿਹੇ, ਕਿਉਂਕਿ ਇਹਨਾਂ ਦੀ ਅੱਡੋ ਅੱਡ ਜਿਹੜੀ ਲੰਬਾਈ ਚੌੜਾਈ ਅੱਡੋ ਅੱਡ ਹੋ ਜਾਂਦੀ ਹੈ। ਇਸ ਕਰਕੇ ਆਪਾਂ ਤੁਹਾਨੂੰ 5-6 ਸ਼ੈੱਡ ਦਿਖਾਵਾਂਗੇ, ਉਹਨਾਂ ਸਾਰਿਆਂ ਦਾ ਖਰਚਾ ਵੀ ਦੱਸਾਂਗੇ ਉਹਨਾਂ ਦੀ ਲੰਬਾਈ ਚੌੜਾਈ ਦੇ ਹਿਸਾਬ ਨਾਲ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਕਰਦੇ ਹਾਂ ਬਾਈ ਜੀ ਹੋਰਾਂ ਨਾਲ ਗੱਲ। ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਜਿਵੇਂ ਆਪਾਂ ਅੱਜ ਸ਼ੈੱਡ ਦੀ ਗੱਲ ਕਰਨੀ ਹੈ ਹਨਾ, ਤੇ ਆਪਾਂ ਪਹਿਲਾਂ ਵੀ ਸ਼ੈੱਡ ਦਿਖਾਏ ਆ ਬਹੁਤ, ਤੇ ਅੱਜ ਆਪਾਂ ਤੁਹਾਡੇ ਕੋਲੇ ਪਹੁੰਚੇ ਸੀ ਤੇ ਆਪਾਂ ਗੱਲ ਵੀ ਕਰਕੇ ਹਟੇ ਆ ਵੀ ਆਪਾਂ ਬਾਂਸ ਵਾਲੇ ਜਿਹੜੇ ਆਹ ਸ਼ੈੱਡ ਹੈ ਇਹ ਵਿਖਾਉਣੇ ਆ।
ਹਾਂਜੀ,
ਤੇ ਆਪਾਂ ਹੁਣ ਇਹ ਸ਼ੈੱਡ ਹੈ ਜਿਹੜਾ, ਇਹ ਕਿਹੜੇ ਪਿੰਡ 'ਚ ਬਣਾਇਆ, ਪਹਿਲਾਂ ਇਹ ਦੱਸੋ।
ਇਹ ਸ਼ੈੱਡ ਬਣਾਇਆ ਜੀ ਆਪਾਂ ਸੁਖਨਾ ਅਬਲੂ ਪਿੰਡ ਆ, ਮੁਕਤਸਰ ਜ਼ਿਲ੍ਹੇ ਦਾ ਪਿੰਡ ਹੈ ਜੀ ਇਹ।
ਠੀਕ ਹੈ ਜੀ। ਤੇ ਇਹਦੇ ਸ਼ੈੱਡ ਦੀ ਜੇ ਆਪਾਂ ਲੰਬਾਈ ਚੌੜਾਈ ਦੀ ਗੱਲ ਕਰੀਏ ਹਨਾ,
ਇਹਦੀ ਲੰਬਾਈ ਹੈਗੀ ਹੈ ਜੀ 30 ਫੁੱਟ ਤੇ ਚੌੜਾਈ ਹੈਗੀ ਆ 15 ਫੁੱਟ।
ਲੰਬਾਈ ਇਹਦੀ 30 ਫੁੱਟ ਆ ਤੇ ਚੌੜਾਈ ਇਹਦੀ 15 ਫੁੱਟ।
ਤੇ 15 ਫੁੱਟ ਆ।
ਆਹ ਏਰੀਆ ਵੀ ਇਹਦੇ ਵਿੱਚ ਹੀ ਆ, ਇਹ ਏਰੀਆ ਬਾਹਰ ਆ।
ਇਹ ਏਰੀਆ ਬਾਹਰ ਆ, ਇਹ ਬਾਹਰ ਆ।
ਤੇ ਜਿਵੇਂ ਆਪਾਂ ਆਹ ਛੱਤ ਵੇਖੀ ਜਾਂਦੇ ਹਾਂ ਹਨਾ ਬਾਂਸ ਦੀ, ਅੱਜ ਕੱਲ ਇਹ ਛੱਤ ਦੀ ਜਿਹੜੀ ਡਿਮਾਂਡ ਹੈ ਬਹੁਤ ਜ਼ਿਆਦਾ ਹੈ, ਕਿਉਂਕਿ ਲੋਕਾਂ ਦਾ ਮੰਨਣਾ ਹੈ ਵੀ ਇਹ ਠੰਡੀ ਰਹਿੰਦੀ ਆ।
ਦੂਜੀ ਨਾਲੋਂ, ਤੇ ਇਹਦਾ ਖਰਚਾ ਦੂਜੇ ਸ਼ੈੱਡ ਨਾਲੋਂ ਕਿੰਨਾ ਕੁ ਘੱਟ ਜਾਂਦਾ ਕਿ ਵੱਧ ਜਾਂਦਾ, ਵੀ ਕੀ ਇਹਨਾਂ ਦਾ ਹਿਸਾਬ ਕਿਤਾਬ ਹੁੰਦਾ?
ਖਰਚ ਬਾਈ ਜੀ, ਇੱਕ ਗੱਲ ਤਾਂ ਦੇਖੋ, ਆਪ ਖੜੇ ਆ ਤੁਸੀਂ, ਤੁਹਾਨੂੰ ਲੱਗਦਾ ਹੋਊ ਕਿ ਵੀ ਇਹਦੇ 'ਚ ਠੰਡਾ ਹੈਗਾ ਇਹ। ਇਹ ਗਰਮੀ ਦੇ ਵਿੱਚ ਤਾਂ ਰਹਿੰਦਾ ਠੰਡਾ, ਤੇ ਜਦੋਂ ਆ ਜਾਂਦਾ ਸਿਆਲ ਬਾਈ, ਇਹ ਹੁੰਦਾ ਉਦੋਂ ਗਰਮ।
ਠੀਕ ਆ।
ਆ ਪੰਜ ਜਿਵੇਂ ਆਪਣੇ ਚਾਰ, ਇੱਕ ਪੱਖਾ ਲੱਗੀ ਆ, ਕੋਈ ਫੌਗਰ ਨਹੀਂ ਲੱਗਿਆ। ਤੇ ਇਹਦੇ ਤੇ ਮੰਨ ਕੇ ਚੱਲੋ ਜੀ 15 ਬਾਈ 30 ਦੇ ਆਪਾਂ ਮੰਨ ਕੇ ਚੱਲਦੇ ਆ, ਵਧੀਆ ਵਾਂਸ ਪਾ ਕੇ, ਕੁਆਲਿਟੀ ਦੇ ਕੇ ਆਪਾਂ ਇਹ 25,000 ਚ ਉੱਪਰਲਾ ਉੱਪਰਲਾ ਵਾਂਸ ਵਾਲਾ ਆਪਣਾ ਖਰਚਾ ਪੈਂਦਾ, ਜਿਹ ਚ ਆਪਾਂ ਸਮੇਤ ਲੇਬਰ ਤੱਕ ਕਹਿ ਸਕਦੇ ਆ, ਤੇ ਟਰਾਂਸਪੋਰਟ ਖਰਚਾ ਬਾਹਰ ਹੁੰਦਾ ਆਪਣਾ।
ਨਹੀਂ, ਇਹ ਕਿੰਨੇ ਆਪਾਂ ਲੰਬਾਈ ਚੌੜਾਈ ਦੱਸੀ ਸੀ ਇਹਦੀ?
ਇਹ 30 ਬਾਈ 15।
30 ਬਾਈ 15 ਦੀ ਜੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਤੁਸੀਂ ਦੱਸਿਆ ਵੀ 25,000 ਰੁਪਿਆ ਖਰਚਾ ਆ ਜਾਂਦਾ।
ਹਾਂਜੀ, ਜਿਹਦੇ ਚ ਆਪਣਾ ਵੀ ਮੰਨ ਕੇ ਚੱਲੋ ਵੀ ਟੌਪ ਕੁਆਲਿਟੀ ਜੜ ਵਾਲਾ ਵਾਂਸ ਹੁੰਦਾ।
ਠੀਕ ਆ।
ਠੀਕ ਹੈ ਜੀ, ਤੇ ਇਹ ਤਾਂ ਆਪਣਾ ਡਿਜ਼ਾਈਨ ਹੋਰ ਆ। ਤੇ ਆਪਾਂ ਇਹ ਮੰਨ ਕੇ ਚਲੋ ਇਹ ਸਿੰਪਲ ਚ ਆ ਜਾਂਦਾ, ਇਹਦੇ ਤੇ 5,000 ਆਪਾਂ ਘੱਟ ਵੀ ਕਰ ਸਕਦੇ ਹਾਂ ਖਰਚਾ, 20,000 ਵੀ ਆ ਜਾਊਗਾ ਇਹ ਤੇ।
ਅੱਛਾ, ਇਹਦੀ ਛੱਤ ਤੇ 20,000 ਰੁਪਿਆ ਖਰਚਾ ਆ ਜਾਊਗਾ।
ਹਾਂ।
ਤੇ ਜਿਵੇਂ ਹੁਣ ਕਿਸੇ ਬੰਦੇ ਨੇ ਕੰਪਲੀਟ ਸ਼ੈੱਡ ਬਣਵਾਉਣਾ, ਹੁਣ ਜਿਵੇਂ ਆਪਣੇ ਇੱਧਰ ਆਹ ਕੰਧਾਂ ਕੱਢੀਆਂ ਹੋਈਆਂ ਹਨਾ, ਇੱਧਰ ਵੀ ਕੰਧ ਆ ਗਈ, ਇੱਧਰ ਵੀ ਕੰਧ ਆ ਗਈ ਤੇ ਇੱਧਰ ਬੁਰਜੀਆਂ।
ਠੀਕ ਆ।
ਤੇ ਹੁਣ ਕਈ ਬੰਦਿਆਂ ਦੇ ਖੁੱਲ੍ਹਵਾਰਾ ਹੁੰਦਾ, ਉਹਨਾਂ ਨੂੰ ਹੁੰਦਾ ਵੀ ਆਪਾਂ ਕੰਧਾਂ ਨਹੀਂ ਕਢਾਉਂਦੇ, ਬੁਰਜੀਆਂ ਤੇ ਰੱਖਣਾ।
ਜੇ ਆਪਾਂ ਕੱਲਾ ਵੀ ਮੰਨ ਕੇ ਚੱਲੋ, ਆਪਾਂ ਕੱਲਾ ਬੁਰਜੀਆਂ ਦੇ ਕੇ ਆਪਾਂ ਹਨਾ ਡਾਊਨ ਗਾਡਰ ਪਾ ਕੇ ਆਪਾਂ ਕੰਮ ਕਰਦੇ ਆ, ਗਾਡਰਾਂ ਦੇ ਤੇ ਕੱਲੀ ਛੱਤ ਦਾ ਖਰਚਾ ਮੰਨ ਕੇ ਚੱਲ ਗਏ, ਉਹ ਆਊਗਾ ਆਪਾਂ ਨੂੰ 60,000 ਰੁਪਏ ਦੇ ਵਿੱਚ। ਤੇ ਆਪਣੀਆਂ ਬੁਰਜੀਆਂ ਲਾ ਕੇ, ਗਾਡਰ ਪੈ ਕੇ ਛੱਤ ਤਿਆਰ ਹੋ ਜੂਗੀ। ਕਈ ਵਾਰੀ ਸਾਈਡ ਤੋਂ ਆਪਾਂ ਚੱਲ ਖੁੱਲਾ ਹੁੰਦਾ ਤਾਂ ਇਹ 15 ਬਾਈ 30 ਦਾ ਆਪਾਂ ਗੱਲ ਕਰੀ ਜਾਂਦੇ ਆ।
15 ਬਾਈ 30 ਦਾ ਸ਼ੈੱਡ, ਗਾਡਰਾਂ ਪੈ ਕੇ, ਗਾਡਰਾਂ ਪੈ ਕੇ, ਛੱਤ ਪੈ ਕੇ, ਬੁਰਜੀਆਂ ਕੱਢ ਕੇ, ਤੇ 60,000, 50 ਤੋਂ 60,000
ਹਾਂ, ਗਾਡਰਾਂ ਪੈ ਗਈ, ਹਾਂਜੀ, ਬੁਰਜੀਆਂ ਕੱਢ ਕੇ 60 ਮੰਨ ਕੇ ਚੱਲੋ 60,000 ਰੁਪਈਆ, ਬਾਕੀ ਉਹ ਰੇਟ ਅਪ ਡਾਊਨ ਹੁੰਦਾ ਰਹਿੰਦਾ।
ਅਪ ਡਾਊਨ ਵੀ ਉਹ ਤਾਂ ਲੋਹੇ ਦੇ ਰੇਟ ਦੇ ਹਿਸਾਬ ਨਾਲ ਗਾਡਰਾਂ ਕੀ ਪਤਾ ਮਹਿੰਗੀਆਂ ਹੋ ਜਾਣ ਕੱਲ ਨੂੰ।
ਹਾਂ ਹਾਂ, ਕਈ ਵਾਰੀ ਕਈ ਕਿਸੇ ਬਾਈ ਕੋਲੇ ਪਈਆਂ ਹੁੰਦੀਆਂ, ਉਹਦਾ ਖਰਚਾ ਹੀ ਕੁਛ ਨਹੀਂ ਰਹਿੰਦਾ।
ਉਹ ਤਾਂ ਫਿਰ ਜਿਵੇਂ ਹੁਣ ਕਿਸੇ ਕੋਲੇ ਪਈਆਂ ਕਈ ਵਾਰੀ ਅਗਲੇ ਨੂੰ ਕਬਾੜ ਚੋਂ ਵੀ ਕਿਤੇ ਲੋਹੇ ਵਾਲੇ ਕੋਲੋਂ ਮਿਲ ਜਾਂਦੀਆਂ ਹਨਾ।
ਹਾਂ, ਆਹ ਬਾਈਆਂ ਦੇ ਹੁਣ ਜਿਵੇਂ ਆਹ ਕੰਮ ਕੀਤਾ ਸੀ, ਇਹਦੇ ਗਾਡਰ ਸਾਰੇ ਫਿੱਟ ਸੀਗੇ, ਅਸੀਂ ਦੋ ਗਾਡਰ ਲਿਆ ਕੇ ਪਾਏ ਆ।
ਠੀਕ ਹੈ, ਵੀ ਇਹ ਪਹਿਲਾਂ ਸੀਗੇ ਗਾਡਰ ਆਪਣੇ ਕੋਲੇ ਹੈ।
ਠੀਕ ਆ, ਇਹ ਗਾਡਰ ਇਹਦੇ ਚਾਦਰਾਂ ਪਾਈਆਂ ਸੀ, ਇਹਨਾਂ ਨੇ ਪੱਟ ਕੇ ਪਾਇਆ ਬਾਈ।
ਠੀਕ ਹੈ। ਤੇ ਜੇ ਚਾਰ ਦੀਵਾਰੀ ਵੀ ਆਹ ਕਰਾਉਣੀ ਹੋਵੇ ਫੇਰ ਇਹਦੇ ਖਰਚੇ ਦਾ ਫਰਕ ਵਧੂਗਾ ਫਿਰ ਤਾਂ।
ਫੇਰ ਤਾਂ ਬਾਈ ਇਹ ਮੰਨ ਕੇ ਚੱਲੋ ਜੀ ਇਹ 1.25 ਲੱਖ ਰੁਪਈਏ ਚ ਆੜੂਗਾ, ਕਿਉਂਕਿ ਫਿਰ ਆਪਾਂ 9 ਇੰਚੀ ਕੰਧਾਂ ਇਹਦੇ ਇਹ ਸ਼ੈੱਡ ਦੀ ਗੱਲ ਕਰਦੇ।
ਨਹੀਂ, ਹੁਣ ਐਂ ਦੱਸੋ ਆਪਣੇ ਦਰਸ਼ਕਾਂ ਨੂੰ ਵੀ ਇਹ ਆਪਾਂ ਕੰਪਲੀਟ ਕੰਮ ਕਰਦੇ ਆਂ ਵੀ ਬੁਰਜੀਆਂ ਵਾਲਾ ਵੀ ਤੇ ਆਹ ਜਿਵੇਂ ਫਰਸ਼ ਵੀ ਵਿੱਚ ਮੈਨੂੰ ਲੱਗਦਾ ਲਾ ਰੱਖੀ ਹੈ ਤੁਸੀਂ, ਇਹ ਸਾਰਾ ਆਪਣਾ ਆਪਦਾ ਕੰਮ ਕਰਿਆ ਹੋਇਆ?
ਇਹ ਵੈਸੇ ਤਾਂ ਭਾਈ ਸਾਰਾ ਕੰਮ ਹੀ ਮੇਰਾ ਕੀਤਾ ਹੋਇਆ ਆਹ ਦੇਖ ਲਓ ਤੁਸੀਂ ਕੈਮਰਾ ਕਰਕੇ, ਟੋਟਲੀ ਕੰਮ ਆਪਣਾ ਕੰਸਟਰਕਸ਼ਨ ਦਾ ਆਪਦਾ, ਪਰ ਆਪਾਂ ਦੂਰ ਇਕੱਲੇ ਸ਼ੈੱਡ ਹੀ ਤਿਆਰ ਕਰਦੇ ਆ।
ਠੀਕ ਹੈ, ਠੀਕ ਹੈ,
ਆਪਾਂ ਨੇੜੇ ਨੇੜੇ ਪਿੰਡਾਂ ਦੇ ਵਿੱਚ ਆਪਣਾ ਕੰਸਟਰਕਸ਼ਨ ਦਾ ਕੰਮ ਹੈਗਾ ਗਾ।
ਠੀਕ ਹੈ। ਵੀ ਜੀ ਨੇੜੇ ਨੇੜੇ ਦੇ ਜਿਹੜੇ ਪਿੰਡ ਹੈ ਉਹਨਾਂ 'ਚ ਤਾਂ ਆਪਾਂ ਜਿੰਨਾ ਮਰਜ਼ੀ ਕੰਮ ਆਪਣੇ ਤੋਂ ਕਰਵਾ ਲਏ।
ਜਮਾ ਨੇੜੇ ਦੋ ਜਿੰਨਾ ਮਰਜ਼ੀ ਕੰਮ ਕਰ, ਕਿਉਂਕਿ ਦੂਰ ਇਕੱਲੀ ਆਪਾਂ ਛੱਤ ਤਿਆਰ ਕਰਦੇ।
ਜੇ ਆਪਾਂ ਦੂਰ ਜਾਣਾ, ਆਪਾਂ ਕੱਲੀ ਛੱਤ ਤਿਆਰ ਕਰਨੀ ਹੈ, ਵੀ ਆਹ ਜਿਹੜਾ ਦੂਜਾ ਕੰਮ ਇਹ ਤਾਂ ਸਿੰਪਲ ਹੈ, ਇਹ ਤਾਂ ਅਗਲਾ ਕਿਸੇ ਤੋਂ ਵੀ ਕਰਵਾ ਸਕਦਾ ਹਨਾ।
ਹਾਂਜੀ, ਇਕੱਲੀ ਛੱਤ ਤਿਆਰ ਕਰਦੇ ਹਰ ਕਿਸੇ ਤੋਂ ਵੀ ਕਰਵਾ ਸਕਦਾ।
ਤੇ ਹੁਣ ਜੇ ਆਪਾਂ ਇਹਦੀ ਛੱਤ ਦੀ ਗੱਲ ਕਰਦੇ ਸੀਗੇ ਤੁਸੀਂ ਆਖਿਆ ਵੀ ਆਪਾਂ ਦੂਰ ਵੀ ਜਾ ਵੜਦੇ ਆ, ਆਪਾਂ ਹੋਰ ਕਿਹੜੇ ਕਿਹੜੇ ਏਰੀਏ 'ਚ ਜਾਂਦੇ ਆ?
ਆਪਾਂ ਬਾਈ Haryana ਤੇ ਰਾਜਸਥਾਨ ਤੇ punjab, ਤਿੰਨ ਸਟੇਟਾਂ ਦੇ ਵਿੱਚ ਆਪਣੇ ਕੋਲੇ ਇਸ ਟਾਈਮ ਦੇ ਵਿੱਚ ਲੇਬਰ ਫੁੱਲ ਆ।
ਠੀਕ ਆ।
ਜਿਹਦੇ 'ਚ ਆਪਣੇ ਕੋਲੇ 16 ਬੰਦੇ ਕੰਮ ਕਰਦੇ ਹੁਣ।
16 ਬੰਦੇ ਕੰਮ ਕਰਦੇ ਆ। ਤੇ ਜੇ ਆਪਾਂ ਨੂੰ ਕੋਈ ਵੀਰ ਵੀ ਸੱਦੇ ਹਨਾ, ਤੇ ਆਪਣੀ ਕੀ ਸਰਵਿਸ ਰਹਿੰਦੀ ਹੈ ਵੀ ਆਪਣੀ ਲੇਬਰ ਵੀ ਸਾਰੀ ਰਹੂਗੀ ਤੇ ਸਮਾਨ ਹੈ ਜਿਹੜਾ ਇਹ ਸ਼ੈੱਡ ਵਾਲਾ?
ਆਪਾਂ ਜੀ ਵਿਦ ਮਟੀਰੀਅਲ ਕੰਮ ਕਰਦੇ ਆ। ਜੇ ਮੰਨ ਲਾ 15 ਬਾਈ 30 ਦਾ ਹੈਗਾ ਆਹ ਸ਼ੈੱਡ ਆ, ਏਡੇ ਕੁ ਸ਼ੈੱਡ ਤੇ ਆਪਾਂ ਨੂੰ ਬਹੁਤ ਮੰਨ ਲਾ ਘੱਟ ਜਾਂਦੇ ਹੈਗੇ, ਇਹ ਤਾਂ ਕਹਿਣ ਦਾ ਭਾਵ ਕਿਉਂਕਿ ਸਾਨੂੰ ਖਰਚਾ ਪੈਂਦਾ। ਜੇ ਕੋਈ ਖਰਚਾ ਭਰਦਾ ਬਾਈ ਫਿਰ ਆਪਾਂ ਜਾਂਦੇ ਆ ਉਹਦੇ ਤੇ। ਮੰਨ ਕੇ ਚਲੋ ਦੂਰ ਜਾਣ ਦਾ ਖਰਚਾ 30,000 ਰੁਪਏ ਤੇ ਉਹ ਆ ਜਾਂਦਾ, ਉਹਦੇ ਚ ਟੌਪ ਮਟੀਰੀਅਲ ਹੋ ਜਾਂਦਾ ਡਬਲ ਬਾਈ। ਉਹਦੇ ਚ ਸੁਣ ਲਓ ਹੁਣ ਬਾਈ ਆਪਾਂ ਮਟੀਰੀਅਲ ਕੀ ਪਾ ਕੇ ਦਿੰਨੇ ਆ। ਇੱਕ ਨੰਬਰ ਤੇ ਵਾਂਸ, ਤੇ ਇਹ ਤਾਂ ਫੱਟੀ ਸਿੰਪਲ ਪਾਈ ਆ।
ਠੀਕ ਹੈ।
ਠੀਕ ਹੈ ਜੀ। ਇਹਦੇ ਤੇ ਆਪਾਂ ਕੱਟਵੀਂ ਫੱਟੀ ਪਾਉਣੇ, ਤੀਰੀ ਫੱਟੀ ਪਾਉਣੇ ਆ।
ਹਾਂ।
ਉਹ ਉਦੋਂ ਉੱਪਰ ਆਪਣੀ ਕਾਨੇ ਦੀ ਪੱਤਲ, ਫਿਰ ਕਾਗਜ਼, ਫਿਰ ਸਰ ਪਾ ਗਿਆ ਇੱਕ ਇੱਕ ਗਾਰੇ ਦੀ ਲੇਡ, ਫਿਰ ਉਹ ਤੇ ਡਬਲ ਕਾਗਜ਼, ਫਿਰ ਗਾਰਾ।
ਠੀਕ ਆ।
ਇਹ ਬਾਕੀ ਜਿਹੜਾ ਬਨੇਰੇ ਦਾ ਕੰਮ ਹੁੰਦਾ, ਮਿੱਟੀ ਦੀ ਲੇਬਰ ਘਰ ਵਾਲੇ ਦੀ ਹੁੰਦੀ ਇਹਦੇ 'ਚ।
ਅੱਛਾ, ਵੀ ਮਿੱਟੀ।
ਮਿੱਟੀ, ਹਾਂ, ਵੀ ਜਿਹੜੀ ਮਿੱਟੀ ਉਹ ਲੇਬਰ ਘਰ ਵਾਲੇ ਦੀ, ਇੱਕ ਮਿਸਤਰੀ ਮੇਰਾ ਹੁੰਦਾ ਉੱਥੇ।
ਨਹੀਂ ਤੇ ਮਿੱਟੀ ਇਹਦੇ ਵਿੱਚ ਫਿਰ ਕਿੰਨੀ ਕੁ ਪੈ ਜਾਂਦੀ ਹੈ ਛੱਤ ਤੇ?
ਮਿੱਟੀ ਮੰਨ ਕੇ ਚੱਲੋ ਜੀ ਤੁਸੀਂ, ਇਹ ਤੇ 4 ਇੰਚ ਮਿੱਟੀ ਅਸੀਂ ਪਾਈ ਵੀ ਆ। ਠੀਕ ਹੈ, ਉੱਪਰੋਂ ਪੱਕਾ ਕਰਨਾ ਤੇ ਇਹਦੇ ਉੱਤੇ ਅਸੀਂ ਸੀਮੈਂਟ ਦਾ ਘੋਲਗਾ ਪਾਇਆ ਵਧੀਆ, ਤੇ ਇਹ ਵੀ ਮੀਂਹ ਨਾਲ ਖੁਰਦੀ ਨਹੀਂ।
ਵੀ ਇਹਦੀ ਸੇਫਟੀ ਵੀ ਪੂਰੀ ਆ, ਮੀਂਹ ਨਾਲ ਖੁਰਦੀ ਨਹੀਂ, ਅੱਗ ਉੱਗ ਲੱਗਣ ਦਾ ਇਹਦਾ ਵਿੱਚ ਕੋਈ ਡਰ ਨਹੀਂ ਹਨਾ।
ਫੁੱਲ ਫੁੱਲ ਸੇਫਟੀ ਆ ਬਾਈ, ਹਾਂ, ਅੱਗ ਲੱਗਣ ਦਾ ਤਾਂ ਬਾਈ ਕੋਈ ਖਤਰਾ ਹੀ ਹੈ ਨਹੀਂ ਇਹਨੂੰ।
ਠੀਕ ਹੈ। ਤੇ ਉੱਤੇ ਵਜਨ ਵੀ ਰੱਖ ਸਕਦੇ ਆ ਇਹਦੇ?
ਤੇ ਵਜਨ ਆਪਾਂ ਬਾਈ ਚੜ੍ਹ ਕੇ ਵੀ ਵਿਖਾਵਾਂਗੇ, ਵਜਨ ਤਾਂ ਜਿੰਨਾ ਮਰਜ਼ੀ ਰੱਖ ਲਿਓ, ਪੂਰਾ ਮਜ਼ਬੂਤ।
ਠੀਕ ਹੈ, ਵੀ ਪੂਰਾ ਮਜ਼ਬੂਤ ਕੰਮ ਹੈ, ਵੀ ਇੱਕ ਵਾਰੀ ਜੇ ਆਪਾਂ ਸ਼ੈੱਡ ਬਣਾ ਲਿਆ ਆਪਾਂ ਨੂੰ ਝਾਕਣ ਦੀ ਲੋੜ ਨਹੀਂ ਹਨਾ। ਤੇ ਤੁਸੀਂ ਖਰਚੇ ਦੀ ਗੱਲ ਕੀਤੀ ਸੀ ਇਹਦੇ ਵਿੱਚ ਵੀ ਜੇ ਕੱਲੀ ਛੱਤ ਆ ਹਨਾ, ਇਹ 20 ਤੋਂ 25 ਹਜ਼ਾਰ ਰੁਪਇਆ ਇੰਨੇ ਕੁ ਏਰੀਏ ਦੇ ਵਿੱਚ ਤਿਆਰ ਹੋ ਜਾਂਦਾ। ਤੇ ਇਹਦੇ ਵਿੱਚ ਆਹ ਜਿਹੜਾ ਬਾਂਸ ਦਾ ਖਰਚਾ ਆਉਂਦਾ, ਇਹ ਕੰਪਲੀਟ ਹੀ ਸੀ ਵਿੱਚ ਸਾਰਾ ਕੁਝ ਬਿਨਾਂ ਗਾਡਰਾਂ ਤੋਂ?
ਬਿਨਾਂ ਗਾਡਰਾਂ ਤੋਂ ਬਾਂਸ ਸਾਰਾ ਵੀ ਜਿੰਨਾ ਵੀ ਸਮਾਨ ਪੈਂਦਾ
ਜਿੰਨਾ ਬਾਂਸ ਆ ਗਿਆ ਤੇ ਜਿੰਨਾ ਆਹ ਕਾਨਾ ਪਾਇਆ ਆਪਾਂ, ਸਰਕੰਡੇ ਪਾਏ ਆ।
ਕੰਨ, ਹਾਂ ਸਰਕੰਡਾ ਪਾਇਆ, ਜੋ ਵੀ ਆਪਣੀ ਆਈਟਮ ਆ, ਬਾਂਸ ਤੇ ਫੱਟੀ ਹੋ ਗਈ ਜੀ।
ਠੀਕ ਹੈ।
ਠੀਕ ਹੈ ਜੀ, ਕਾਨੇ ਦੀ ਪੱਤਲ ਹੋ ਗਈ ਤੇ ਕਾਗਜ਼ ਹੋ ਗਿਆ, ਡਬਲ ਕਾਗਜ਼ ਹੋ ਗਿਆ ਤੇ ਸਰ ਹੋ ਗਿਆ।
ਠੀਕ ਹੈ। ਠੀਕ ਹੈ। ਡਬਲ ਕਾਗਜ਼ ਹੋ ਗਿਆ, ਸਰ ਹੋ ਗਿਆ।
ਇਹ ਮੰਨ ਕੇ ਚੱਲੋ ਇੱਕ ਤਹਿ ਬਣ ਗਈ 6 ਚੀਜ਼ਾਂ ਦੀ।
ਨਹੀਂ, ਇਹ ਕਿੰਨੀ ਕੁ ਮੋਟੀ ਤੈਅ ਹੋ ਜਾਂਦੀ ਫਿਰ?
ਇਹ ਮੋਟੀ ਬਾਈ ਜੀ ਆਪਾਂ ਨੂੰ ਮੰਨ ਕੇ ਚੱਲੋ ਇਹ 5 ਇੰਚ ਦੀ ਤਹਿ ਬਣ ਜਾਂਦੀ ਹੈ ਵਾਂਸ ਨੂੰ ਲੈ ਕੇ ਤਾਂ ਆਪਾਂ 6 ਇੰਚ, ਕਿਉਂਕਿ ਇੱਕ ਵਾਰ ਤਾਂ ਵਾਂਸ ਖਾ ਜਾਂਦਾ, ਉਦੋਂ ਉੱਪਰਲੀ 3 ਇੰਚ, ਸਾਰੀ 6 ਇੰਚ ਤਹਿ ਬਣ ਜਾਂਦੀ ਹੈ, ਉਦੋਂ ਉੱਪਰਲਾ ਫਿਰ ਗਾਰਾ ਪੈਣਾ ਇਹਨੇ।
ਠੀਕ ਹੈ।
ਇਹ ਇੱਕ ਮੋਟੀ ਐਡੀ ਮੋਟੀ 8 ਇੰਚ ਦੀ ਲੇਡ ਬਣ ਜਾਂਦੀ ਹੈ। ਫਿਰ ਹੁਣ ਬਾਈ ਇਹਦੇ 'ਚ ਦੇਖ ਲਓ ਤੁਸੀਂ ਆਪ ਹੀ ਕਿੰਨੀ ਕੁ ਇਹ ਗਰਮ ਹੋਊਗੀ। ਗਰਮੀ ਦੇ ਵਿੱਚ ਤਾਂ ਇਹ ਨਿਆਰੇਦਾਰ ਚੀਜ਼ ਆ, ਸਿਆਲ ਚ ਆ ਗਈ ਇਹਨੇ ਫਿਰ ਗਰਮ ਹੋ ਜਾਣਾ ਵਾਂਸ। ਇਹ ਕੁਦਰਤ ਨਾਲ ਜੁੜੀ ਆ ਯਾਰ ਚੀਜ਼, ਇਹ ਕੁਦਰਤ ਦੇ ਨਾਲ ਜੁੜੀ ਵੀ ਚੀਜ਼ ਆ।
ਗਰਮ ਹੋ ਜਾਣਾ। ਠੀਕ ਹੈ।
ਜਿਵੇਂ ਹੁਣ ਛੱਡ ਕੇ ਲੋਕ ਟੀਨਾਂ ਦਾ ਆ ਬਾਈ, ਹੁਣ ਇੰਨਾ ਕੁ ਕੰਮ ਆ, ਟੀਨਾਂ ਗਰਮ, ਉਹਦੇ ਚ ਪਸ਼ੂ ਵੀ ਆਪਣੇ ਨਾ ਗੱਭਣ ਨਹੀਂ ਹੁੰਦੇ।
ਟੀਨਾਂ ਤਾਂ ਗਰਮ ਬਾਹਲੀਆਂ ਹੁੰਦੀਆਂ ਨਾ। ਗੱਭਣ ਨਹੀਂ ਹੁੰਦੇ। ਤੇ ਬਾਕੀ ਹੁਣ ਜਿਵੇਂ ਆਪਾਂ ਇਹਦੀ ਲੇਅਰ ਦੀ ਗੱਲ ਕਰ ਲਈ, ਤੇ ਇਹਦੀ ਲਾਈਫ ਕਿੰਨੀ ਕੁ ਹੁੰਦੀ ਹੈ ਫਿਰ ਅੰਦਾਜ਼ਾ ਲਾਈਏ ਤਾਂ ਆਪਾਂ?
ਅੰਦਾਜ਼ਾ ਯਾਰ ਵਧੀਆ ਜੇ ਆਪਾਂ ਵਧੀਆ ਭੱਠੀ ਵਾਲਾ ਜੜ ਵਾਲਾ ਵਾਂਸ ਪਾਉਣੇ ਆ, 20 ਤੋਂ ਆਪਾਂ 25 ਸਾਲ ਤਾਂ ਆਪਾਂ ਕਹਿ ਸਕਦੇ ਹਾਂ। ਜੇ ਸਿਉਂਕ ਹੈਗੀ ਆ 20 ਤੋਂ 25 ਸਾਲ ਆਪਾਂ ਗਾਰੰਟੀ ਦੇ ਸਕਦੇ ਹਾਂ।
20 ਤੋਂ 25 ਸਾਲ।
ਠੀਕ ਹੈ, ਜੇ ਸਿਉਂਕ ਹੈਗੀ ਆ ਫਿਰ ਉਹਦਾ ਹੱਲ ਵੀ ਆਪਣੇ ਕੋਲੇ ਹੈਗਾ ਬਾਈ ਯਾਰ।
ਠੀਕ ਹੈ।
ਠੀਕ ਆ, ਕਈਆਂ ਬਾਈਆਂ ਕੋਲੇ ਬਾਹਲੀ ਸਿਉਂਕ ਆ ਯਾਰ ਬਾਈ, ਸਿਉਂਕ ਕਾਰਨ ਡਰਦੇ ਨਹੀਂ ਪਾਉਂਦੇ, ਉਹਦਾ ਹੱਲ ਵੀ ਆਪਾਂ ਕੀਤਾ ਵਿਆ, ਹੁਣ ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਜਿਵੇਂ ਕੰਮ ਬਾਈ ਪੈਂਦਾ ਕੋਈ ਬੰਦਾ, ਉਹ ਉਵੇਂ ਉਵੇਂ ਮਾਹਰ ਹੁੰਦਾ ਜਾਂਦਾ ਹੀ ਆ।
ਠੀਕ ਹੈ।
ਤੇ ਇਹਦੀ ਬਾਈ ਆਪਾਂ ਜਿਹੜੀ ਉਚਾਈ ਆ, ਹਾਈਟ, ਇਹ ਕਿੰਨੀ ਕੁ ਰੱਖਣੀ ਪੈਂਦੀ ਹੈ?
ਹਾਈਟ ਇਹ ਵੀਰੇ ਜੇ ਤਾਂ ਛੋਟੇ ਪਸ਼ੂਆਂ ਦੀ ਆ ਫਿਰ ਤਾਂ ਯਾਰ 10.5 ਤੋਂ 11।
ਠੀਕ ਆ।
ਠੀਕ ਹੈ ਜੀ, 5-7 ਪਸ਼ੂ ਬਾਈ ਛੋਟੇ ਕੰਮ ਕਰਨਾ ਉਹਨੂੰ 5-7 ਤੇ 10-11 ਦੇ। ਜੇ ਬਾਹਲੇ ਮੰਨ ਕੇ ਚਲੋ ਪਸ਼ੂ ਆਪਾਂ ਰੱਖਦੇ ਆ, ਉਹਦੇ 'ਚ ਤਾਂ ਹਾਈਟ ਪਰ ਗੁੰਮਸ ਬਣ ਜਾਂਦੀ ਹੈ ਪਸ਼ੂਆਂ ਦੀ ਆਪਦੀ, ਉਹਦੇ 'ਚ ਤਾਂ ਹਾਈਟ ਦੇਣੀ ਪੈਂਦੀ ਹੈ।
ਹੂੰ ਹੂੰ ਠੀਕ ਹੈ ਬਾਈ ਜੀ, ਜਿਵੇਂ ਸ਼ੈੱਡ ਦੀ ਤਾਂ ਆਪਾਂ ਗੱਲ ਕਰ ਲਈ ਹਨਾ ਲਗਭਗ ਕੰਪਲੀਟ, ਬਾਕੀ ਜੇ ਕੁਝ ਰਹਿ ਗਈ ਹੋਈ ਤਾਂ ਕਮੈਂਟ ਕਰਕੇ ਆਪਾਂ ਨੂੰ ਬਾਈ ਪੁੱਛ ਲੈਣਗੇ। ਤੇ ਆਹ ਆਪਾਂ ਨਾਲ ਕੀ ਬਣਾਇਆ ਇਹ?
ਇਹ ਬਾਈ ਆਪਾਂ ਨਾ ਰਾਤ ਨੂੰ ਮੰਨ ਕੇ ਚੱਲੋ ਹੁਣ ਇਹ ਖੜਨ ਵਾਸਤੇ ਜਗ੍ਹਾ ਬਣਾਈ ਹੈ ਪਸ਼ੂਆਂ ਵਾਸਤੇ ਵੀ ਰਾਤ ਨੂੰ ਹੁਣ ਆਪਾਂ ਮੰਨ ਕੇ ਚੱਲੋ ਵਾਤਾਵਰਨ ਦੇ ਅਨੁਕੂਲ ਰਾਤ ਨੂੰ ਠੰਡੀ ਹੁੰਦੀ ਹੈ, ਇਹਦੇ ਉੱਤੇ ਜਾਲੀ ਲਾ ਕੇ ਤੇ ਵਧੀਆ ਸਿਸਟਮ ਦਿੱਤਾ ਹੋਇਆ ਇੱਕ।
ਹੂੰ ਹੂੰ ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਮੇਨ ਗੱਲ ਸ਼ੈੱਡ ਦੀ ਕਰਦੇ ਸੀ ਹਨਾ, ਤੇ ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦਿਓ ਤੇ ਐਂ ਦੱਸ ਦਿਓ ਵੀ ਆਪਾਂ ਕਿਹੜੀਆਂ-ਕਿਹੜੀਆਂ ਸਟੇਟਾਂ ਦੇ ਵਿੱਚ ਇਹ ਕੰਮ ਕਰਦੇ ਆ, ਤੇ ਆਪਾਂ ਵੀ ਜਾ ਵੀ ਵੜਦੇ ਆ ਉੱਥੇ, ਤੇ ਸਾਰਾ ਆਪਦੀ ਡਿਟੇਲ ਦੱਸ ਦਿਓ। ਫੋਨ ਨੰਬਰ ਜ਼ਰੂਰ ਦੱਸਿਓ, ਬਾਕੀ ਆਪਾਂ ਸਕਰੀਨ ਤੇ ਵੀ ਨੰਬਰ ਤੁਹਾਡਾ ਦੇ ਦਾਂਗੇ।
ਆਪਾਂ ਜੀ punjab, Haryana ਤੇ ਰਾਜਸਥਾਨ ਤਿੰਨ ਸਟੇਟਾਂ ਦੇ ਵਿੱਚ ਆਪਾਂ ਕੰਮ ਕਰਦੇ ਹਾਂ।
ਹੂੰ ਠੀਕ ਹੈ ਜੀ,
ਇੱਥੇ ਆਪਣੀ ਸਰਵਿਸ ਹੈਗੀ ਹੈ ਫੁੱਲ।
ਠੀਕ ਹੈ ਜੀ।
ਤੇ ਬਾਕੀ ਵੀਰੇ ਆਪਣਾ ਨੰਬਰ ਨੋਟ ਕਰ ਲਓ, 86999 06549।
ਹੂੰ ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਬੁੱਟਰ ਕੰਸਟਰਕਸ਼ਨ ਆਪਣਾ ਹੀ ਲੋਗੋ ਆ, ਇੰਸਟਾ ਤੇ ਆਈਡੀ ਹੈਗੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਬਾਈ ਇਹਦੇ ਤੇ ਹੁਣ ਆਪਾਂ ਨੰਬਰ ਦਿੱਤਾ ਪਰਸਨਲ, ਬਾਈ ਸਵਾਦ ਲੈਣ ਨਾਲ ਫੋਨ ਨਾ ਕਰੇ, ਆਪਾਂ ਖਰਚਾ ਟੋਟਲੀ ਦੱਸਤਾ।
ਹੂੰ ਟੋਟਲ ਦੱਸਤਾ।
ਠੀਕ ਹੈ ਜੀ।
ਤੇ ਲਓ ਜੀ, ਇਹ ਜਿਹੜਾ ਸ਼ੈੱਡ ਸੀਗਾ ਇਹ ਆਪਾਂ ਇੱਥੇ ਅੱਜ ਤਾਂ ਹੀ ਪਹੁੰਚੇ ਸੀ ਕਿਉਂਕਿ ਬਹੁਤ ਸਾਰੇ ਡੇਅਰੀ farmer ਹੁੰਦੇ ਆ ਜਿਨ੍ਹਾਂ ਕੋਲੇ 5 ਤੋਂ ਲੈ ਕੇ 10 ਪਸ਼ੂ ਹੁੰਦੇ ਆ, ਤੇ ਗਰਮੀ ਦਾ ਹੁਣ ਟਾਈਮ ਚੱਲੀ ਜਾਂਦਾ ਤੇ ਜਿਹੜੇ ਦੂਜੇ ਸ਼ੈੱਡ ਆ ਟੀਨਾਂ ਵਾਲੇ ਹੋ ਗਏ ਜਿਵੇਂ, ਉਹ ਤਪਦੇ ਬਹੁਤ ਜ਼ਿਆਦੇ ਆ, ਤੇ ਇਸ ਕਰਕੇ ਆਹ ਕੰਮ ਮਜ਼ਬੂਤ ਵੀ ਬਹੁਤ ਆ, ਕਿਉਂਕਿ ਬਾਈ ਨੇ ਦੱਸਿਆ ਵੀ ਇਹਦੀ ਲੇਅਰ ਹੈ ਜਿਹੜੀ ਉਹ ਬਹੁਤ ਮੋਟੀ ਹੋ ਜਾਂਦੀ ਹੈ, ਬਾਕੀ ਉੱਤੇ ਮਿੱਟੀ ਪੈ ਜਾਂਦੀ ਭਾਵੇਂ ਬੰਦਾ ਤੁਰਿਆ ਫਿਰੇ ਉੱਤੇ, ਤੇ ਅੱਗ ਉੱਗ ਤੋਂ ਵੀ ਇਹਦੀ ਸੇਫਟੀ ਰਹਿੰਦੀ ਆ। ਤੇ ਮੇਨ ਗੱਲ ਹੈ ਵੀ ਇਹ ਗਰਮੀਆਂ ਦੇ ਵਿੱਚ ਠੰਡਾ ਰਹਿੰਦਾ ਤੇ ਸਿਆਲ ਦੇ ਵਿੱਚ ਇਹ ਗਰਮ ਹੁੰਦਾ। ਤੇ ਇਹ ਸ਼ੈੱਡ ਦੀ ਆਪਾਂ ਤੁਹਾਨੂੰ ਡਿਟੇਲ ਦੱਸੀ ਸੀ। ਬਾਕੀ ਜੇ ਕਿਸੇ ਵੀਰ ਨੇ ਇਹੋ ਜਿਹੇ ਸ਼ੈੱਡ ਬਣਵਾਉਣੇ ਹੋਣ ਤੇ ਆਪਾਂ ਬਾਈ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ, ਤੁਸੀਂ ਇਹਨਾਂ ਨਾਲ ਕਾਲ ਕਰਕੇ ਹੋਰ ਵੀ ਜਾਣਕਾਰੀਆਂ ਲੈ ਸਕਦੇ ਹੋ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਅੱਜ ਆਪਾਂ ਤੁਹਾਨੂੰ 5-6 ਸ਼ੈੱਡ ਦਿਖਾਉਣੇ ਆ, ਅੱਡੋ ਅੱਡ ਸਾਈਜ਼ ਦੇ ਹੋਣਗੇ, ਅੱਡੋ ਅੱਡ ਖਰਚਾ ਆਊਗਾ। ਤੇ ਐਂ ਆਪਾਂ ਹੁਣ ਕਿਸੇ ਹੋਰ ਸ਼ੈੱਡ ਦੇ ਵਿੱਚ ਚੱਲਦੇ ਆਂ, ਉਹਦੀ ਲੰਬਾਈ ਚੌੜਾਈ ਦੇ ਹਿਸਾਬ ਨਾਲ ਉਹਦੇ ਖਰਚੇ ਦੀ ਗੱਲ ਕਰਾਂਗੇ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।